ਗੁਰੂ ਗਰੀਬ ਨਵਾਜ਼, ਵਾਲੀ ਦੋ ਜਹਾਨ, ਸ਼ਬਦ ਗੁਰੂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਸੁਸ਼ੋਭਿਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦੇ ਜੰਮੇ ਆਂ, ਸ਼ਊਰ ਆਇਆ, ਹੋਸ਼ ਆਇਆ, ਬਹੁਤ ਦੁੱਖ ਸਹੇ, ਸੁੱਖ ਦੇਖੇ, ਉਹਦੇ ਚੋਂ ਗੁਜ਼ਰੇ, ਲੇਕਿਨ ਇਸ ਦਿਨ ਤੋਂ ਸਾਰੀ ਉਮਰ ਡਰਦੇ ਰਹੇ, ਇੱਕ ਖੌਫ ਜ਼ਦਾ ਰਹੇ। ਆਖਰ ਉਹ ਵੀ ਦਿਨ ਆ ਗਿਆ। ਇਸ ਸਿਸਟਮ ਨੂੰ, ਕੁਦਰਤ ਦੇ ਨਿਜ਼ਾਮ ਨੂੰ, ਅਕਾਲ ਪੁਰਖ ਦੇ ਨੂੰ ਸਭ ਸਮਝਦੇ ਨੇ। ਅਕਸਰ ਆਪਾਂ ਉਹਨਾਂ ਦਾ ਹੀ, ਮਹਾਰਾਜ ਦਾ ਹੀ ਹਵਾਲਾ ਦਿੰਦੇ ਹਾਂ। ਘੱਲੇ ਆਏ ਨਾਨਕਾ, ਸੱਦੇ ਉੱਠੇ ਜਾਏ। ਕੋਈ ਮੈਨੂੰ ਕੁਛ ਵੀ ਸਮਝ ਨਹੀਂ ਆਇਆ ਕਿ ਸ਼ਾਗਿਰਦ ਲਫ਼ਜ਼ ਦਾ ਤਰਜਮਾ ਅਗਰ ਕਰੀਏ, ਟਰਾਂਸਲੇਸ਼ਨ ਕਰੀਏ, ਮੈਨੂੰ ਹੋਰ ਤਾਂ ਕੁਛ ਸਮਝ ਨਹੀਂ ਸੀ ਆਇਆ। ਮੈਨੂੰ ਇੰਨਾ ਲੱਗਾ ਕਿ ਸ਼ਾਹ ਦੇ ਇਰਦ ਗਿਰਦ ਰਹਿਣ ਵਾਲਾ ਸ਼ਾਗਿਰਦ ਹੋ ਸਕਦਾ। ਉਹ ਸ਼ਾਹ ਸੀ, ਉਹ ਬਾਦਸ਼ਾਹ ਸੀ ਸੁਰਾਂ ਦੇ, ਇੱਕ ਕਿਲ੍ਹਾ ਸੀ ਮਜ਼ਬੂਤ। ਮੈਨੂੰ ਜਦੋਂ ਹੋਸ਼ ਆਈ, ਮੈਂ ਵੇਖਿਆ ਕਵਾਲ, ਨਕਾਲ, ਕਲਾਸੀਕਲ ਗਵੱਈਏ, ਕੀਰਤਨੀ ਜਥੇ, ਭਾਈ ਨਿਰਮਲ ਸੋਂ, ਭਾਈ ਦਇਆ ਸਿੰਘ ਜੀ ਪਟਨੇ ਵਾਲੇ, ਰਾਣਾ ਸਾਹਿਬ, ਅਵਤਾਰ ਸੰਧੂ ਸਾਹਿਬ, ਜ਼ਖਮੀ ਸਾਹਿਬ, ਸਾਰੇ ਜਥੇ, ਸਾਰੇ ਕਵਾਲ ਗਵੱਈਏ ਆ ਕੇ ਮੇਰੇ ਉਸਤਾਦ ਜੀ ਦੇ ਕਦਮਾਂ 'ਚ ਬਹਿਣਾ ਬਾਇਸੇ ਫਖਰ ਸਮਝਦੇ। ਇਹ ਉਹਨਾਂ ਦੇ ਹਮਸਫਰ ਨੇ, ਇਹ ਵੀ ਮੇਰੇ ਉਸਤਾਦਾਂ ਦਾ ਦਰਜਾ ਰੱਖਦੇ ਨੇ, ਉਸਤਾਦ ਪੂਰਨ ਚੰਦ ਵਡਾਲੀ ਸਾਹਿਬ ਔਰ ਮੁਹੰਮਦ ਸਦੀਕ ਸਾਹਿਬ। ਉਹ ਜਦੋਂ ਵਡਾਲੀ ਸਾਹਿਬ ਨੂੰ ਬੁਲਾਉਂਦੇ ਆਪਣੇ ਘਰ ਦੇ ਫੰਕਸ਼ਨਾਂ ਤੇ, ਮੇਰੀ ਇਹੀ ਖਿਦਮਤ ਹੁੰਦੀ, ਬੇਟੇ, ਇਹਨਾਂ ਦਾ ਖਿਆਲ ਰੱਖਣਾ।
ਅਦਬ ਦੇ ਰਿਸ਼ਤੇ ਤੋਂ ਸ਼ੁਰੂ ਹੋਇਆ ਕਮ। ਇੱਕ ਖੌਫ ਹੁੰਦਾ ਸੀ, ਇੱਕ ਅਦਬ ਹੁੰਦਾ ਸੀ, ਇੱਕ ਡਿਸਿਪਲਿਨ ਹੁੰਦਾ ਸੀ। ਉਸ ਤੋਂ ਬਾਅਦ ਉਹ ਕੁਝ ਸਾਲ ਤਾਂ ਮੈਂ ਬੋਲਿਆ ਹੀ ਨਹੀਂ, ਮੈਂ ਮੁਨਾਸਿਬ ਨਹੀਂ ਸਮਝਿਆ, ਸੁਣਦਾ ਰਿਹਾ। ਇੱਕ ਵਾਰੀ ਕਹਿਣ ਲੱਗੇ 3, 4, 5 ਸਾਲ ਬਾਅਦ, "ਬੇਟਾ, ਕੋਈ ਗੱਲ ਗੁੱਲ ਵੀ ਕਰਿਆ ਕਰ।" ਮੈਨੂੰ ਲੱਗਾ ਪਿਆਰ ਸ਼ਬਦ ਜਾਂ ਪਿਆਰ ਦਾ ਅਹਿਸਾਸ ਇਹ ਹੁੰਦਾ। ਫਿਰ ਮੁਹੱਬਤ ਹੋ ਗਈ, ਫਿਰ ਇੰਤਹਾਏ ਇਸ਼ਕ ਉਹਨਾਂ ਵੱਲੋਂ ਮਿਹਰ ਭਰਿਆ। ਹਮੇਸ਼ਾ ਸ਼ਫਕਤ ਭਰਿਆ ਹੱਥ ਰਿਹਾ, ਮੇਰੇ ਤੇ ਹੀ ਨਹੀਂ, ਸਾਰੇ ਮੇਰੇ ਗੁਰ ਭਾਈਆਂ ਤੇ। ਮੇਰੇ ਕੋਲ ਗੱਲਾਂ ਨਹੀਂ ਹੋ ਰਹੀਆਂ, ਮੈਂ ਸਿਰਫ ਵਜ਼ਾਹਤ ਕਰਨ ਦੀ ਬਜਾਏ ਇੰਨਾ ਕਹਿ ਦਿੰਦਾ ਕਿ ਮੇਰੀ ਮਾਂ, ਇੱਕ ਮੇਰਾ ਮਾਂ ਬਾਪ ਜਿਹਨੇ ਜਨਮ ਦਿੱਤਾ, ਉਹ ਵੀ ਅਕਾਲ ਚਲਾਣਾ ਹੋ ਗਿਆ, ਪਰਦਾ ਕਰ ਗਏ। ਲੇਕਿਨ ਮੈਨੂੰ ਇਹ ਨਹੀਂ ਸੀ ਲੱਗਦਾ ਕਿ ਆਹ ਦਿਨ ਆਏਗਾ। ਜਦੋਂ ਹੁਣ ਆਹ ਵਾਲਾ ਵਾਕਿਆ ਹੋਇਆ, ਸ਼ਾਹਾਂ ਦਾ ਸ਼ਾਹ ਟੁਰ ਗਿਆ, ਹੁਣ ਮੈਨੂੰ ਲੱਗਦਾ ਯਤੀਮ ਹੋ ਗਏ। ਹੁਣ ਅਹਿਸਾਸ ਹੋਇਆ ਯਤੀਮ ਹੋ ਗਏ। ਲੇਕਿਨ ਮੇਰੀ ਮਾਂ, ਲੋਕੋ, ਮੈਂ ਦੱਸਣਾ ਚਾਹੁੰਦਾ, ਪਤਨੀ ਹੋਣਾ ਅਲੱਗ ਗੱਲ ਹੈ, ਧਰਮ ਪਤਨੀ ਉਹੀ ਹੈ ਜਿਹੜੀ ਧਰਮ ਨਿਭਾਵੇ। ਮੇਰੀ ਮਾਂ ਨੇ ਜਦੋਂ ਦੇ ਮਿਲੇ, ਮੈਂ ਦੇਖਦਾ, ਸਭ ਨੇ ਵੇਖਿਆ, 1990 ਵਿੱਚ ਐਕਸੀਡੈਂਟ ਹੋਇਆ ਸੀ, ਇੱਕ ਸੈਕਿੰਡ ਲਈ ਵੀ, ਇੱਕ ਪਲ ਲਈ ਵੀ ਗਫਲਤ ਨਹੀਂ ਕੀਤੀ। ਇੰਨੀ ਖਿਦਮਤ, ਇੰਨੀ ਸੇਵਾ। ਔਰ ਸ਼ਹਿਜ਼ਾਦਾ ਸਲੀਮ ਨੇ, ਪੇਜੀ ਹੋਰਾਂ ਨੇ, ਬਾਕੀ ਆਲ ਔਲਾਦ ਨੇ ਕੋਈ ਕਸਰ ਨਹੀਂ ਛੱਡੀ। ਸਮਝਾਉਂਦੇ ਤਾਂ ਰਹੇ, ਸਮਝ ਵੀ ਆਉਂਦਾ ਉਹਦਾ ਨਿਜ਼ਾਮ ਕੁਦਰਤ ਦਾ। ਹੁਕਮ ਵੀ ਇਹ ਆ, ਭਾਣੇ ਨੂੰ ਮਿੱਠਾ ਕਰਕੇ ਮੰਨੋ, ਮੰਨਣ ਤੋਂ ਸਿਵਾ ਚਾਰਾ ਵੀ ਕੋਈ ਨਹੀਂ। ਆਪ ਹੀ ਉਹ ਗਾਉਂਦੇ ਹੁੰਦੇ ਸੀ, ਸਦਾ ਦੇ ਵਿਛੋੜੇ ਸਾਡਾ ਸੁੱਖ ਚੈਨ ਖੋਹ ਲਿਆ, ਤੇ ਜਦੋਂ ਤੇਰੀ ਯਾਦ ਆਈ ਕੰਧੀਂ ਲੱਗ ਰੋ ਲਿਆ। ਹੁਣ ਕੰਧਾਂ ਨਾਲ ਲੱਗਣਾ ਪੈ ਗਿਆ।
ਮੈਂ ਅਖੀਰ ਤੇ ਇਹੀ ਅਰਜ਼ ਕਰਾਂਗਾ ਕਿ ਮੇਰੇ ਸਾਰੇ ਗੁਰ ਭਾਈ ਜਿਹੜੇ ਉਹਨਾਂ ਦੇ ਸ਼ਾਗਿਰਦ ਨੇ, ਉਹਨਾਂ ਦੇ ਬਾਕੀ ਚਾਹੁਣ ਵਾਲੇ ਆਸ਼ਿਕ, ਉਹਨਾਂ ਦੇ ਹਮ ਅਸਰ ਆਰਟਿਸਟ, ਸਾਰਿਆਂ ਭੈਣਾਂ ਭਰਾਵਾਂ ਦਾ ਚੱਲ ਕੇ ਆਉਣਾ ਇੱਕ ਇੱਕ ਕਦਮ ਸਿਰ ਮੱਥੇ, ਕਿਉਂਕਿ ਉਹਨਾਂ ਨੂੰ ਗੁਰਬਾਣੀ ਦਾ ਜਾਂ ਸੂਫੀਜ਼ਮ ਦਾ ਗੁਰੂ ਘਰ ਨਾਲ ਸ਼ੁਰੂ ਤੋਂ ਪਿਆਰ ਹੈ। ਜਦੋਂ ਮੈਂ ਕਿਹਾ ਜੀ ਮੈਂ ਗੁਰਬਾਣੀ ਥੋੜ੍ਹਾ ਜਿਹਾ ਗੁਰੂ ਜੀ ਗਾਉਣਾ ਚਾਹੁੰਦਾ, ਤੇ ਮੈਨੂੰ ਉਹਨਾਂ ਨੇ ਸਿਖਾਇਆ, ਅੱਛਾ ਬੇਟਾ, ਆਹ ਸ਼ਬਦ ਤਿਆਰ ਕਰਾਉਣਾ ਤੈਨੂੰ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇਲਾ। ਤੁਸੀਂ ਸਾਰੇ ਹੀ ਅਲੱਗ-ਅਲੱਗ ਸ਼ੋਬਿਆਂ ਤੋਂ ਤਸ਼ਰੀਫ ਲਿਆਏ, ਸਾਡੇ ਦੁੱਖ ਵਿੱਚ ਸ਼ਾਮਲ ਹੋਏ। ਰਾਜਨੀਤਿਕ ਹਸਤੀਆਂ ਵੀ ਹਰ ਸ਼ੋਬੇ ਤੋਂ ਉਹਨਾਂ ਨੂੰ ਪਿਆਰ ਕਰਦੇ ਸੀ, ਕਿਉਂਕਿ ਉਹ ਸਭ ਦੇ ਸੀਗੇ। ਮੇਰੀ ਇੱਕੋ ਹੀ ਬੇਨਤੀ ਹੈ ਅਖੀਰ ਵਿੱਚ, ਧੰਨਵਾਦ ਲਈ ਤੇ ਸ਼ਬਦ ਛੋਟੇ ਨੇ, ਲੇਕਿਨ ਉਸ ਘਰ ਵਿੱਚ ਜਿਹੜੇ ਜਿਹੜੇ ਆਏ ਸਭ ਨੂੰ ਪਤਾ, ਸਾਰੇ ਜਹਾਨ ਨੂੰ, ਕੋਈ ਖਾਲੀ ਚਾਹ ਪਾਣੀ ਲੰਗਰ ਤੋਂ ਬਿਨਾਂ ਨਹੀਂ ਸੀ ਗਿਆ। ਅੱਜ ਤਾਂ ਵੱਡੇ ਪਾਤਸ਼ਾਹ ਦੇ ਨਾਂ ਤੇ ਗੁਰੂ ਦਾ ਅਟੁੱਟ ਲੰਗਰ ਹੈ। ਇਹ ਸੁੰਨਤ ਕਹਿ ਲਓ ਜਾਂ ਉਹਨਾਂ ਦੀ ਮਰਜ਼ੀ ਕਹਿ ਲਓ, ਜਾਂ ਉਹਨਾਂ ਨੂੰ ਅਗਰ ਤੁਸੀਂ ਸੱਚੀ ਪਿਆਰ ਕਰਦੇ ਆ ਤੇ ਪ੍ਰਸ਼ਾਦ ਦੀ ਸ਼ਕਲ ਵਿੱਚ ਲੰਗਰ ਛਕ ਕੇ ਜਾਣਾ। ਮੇਰੀ ਜ਼ੁਬਾਨ ਵੀ ਸੁੱਕ ਰਹੀ ਹੈ, ਸਾਹ ਵੀ ਸੁੱਕ ਰਿਹਾ ਹੈ, ਮੇਰੇ ਤੋਂ ਹੋਰ ਗੱਲ ਨਹੀਂ ਹੋਣੀ। ਤੁਹਾਡਾ ਧੰਨਵਾਦ, ਤੁਹਾਡੀ ਮਿਹਰਬਾਨੀ। ਐ ਸੱਚਾ ਪਾਤਸ਼ਾਹ, ਇਸ ਭਾਣਾ ਮੰਨਣ ਦਾ ਸਾਰਿਆਂ ਨੂੰ ਬਲ ਬਖਸ਼ੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।